ਬਾਬਾ ਦੀਪ ਸਿੰਘ ਜੀ ਦੀ ਮਾਤਾ, ਬਾਬਾ ਜੀ ਵਰਗਾ ਕੋਈ ਭਗਤ ਦੇਖੋ, ਇੰਨੀ ਬਾਣੀ ਦਾ ਨਿਤਨੇਮ, ਹਰ ਵੇਲੇ ਸ਼ਬਦ ਵਿੱਚ ਜੁੜੇ ਹੋਏ, ਸ਼ਬਦ ਵਿੱਚ ਭਿੱਜੇ ਹੋਏ ਹਨ। ਚਾਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ 11 ਸਾਲ ਲਾ ਕੇ ਲਿਖੇ, ਇੰਨੇ ਵਿਦਿਆਰਥੀਆਂ ਨੂੰ ਬਾਣੀ ਪੜ੍ਹਾਈ, ਐਡਾ ਵੱਡਾ ਨਿਤਨੇਮ, ਕੈਸੇ ਮਹਾਨ ਭਗਤ ਹਨ ਜੁੜੇ ਹੋਏ। ਤੇ ਫਿਰ ਬਾਬਾ ਜੀ ਸੂਰਮੇ ਕੈਸੇ ਹਨ। ਸੰਗਤ ਜੀ, 75 ਸਾਲ ਦੀ ਆਰਜਾ ਹੈ, ਜਿਉਂ ਪਤਾ ਲੱਗਾ ਗੁਰੂ ਘਰ ਦੀ ਬੇਅਦਬੀ ਹੋਈ ਹੈ, ਕਲਮ ਰੱਖ ਕੇ ਤੇ 18 ਸੇਰ ਦਾ ਖੰਡਾ ਚੱਕ ਲਿਆ। ਫਿਰ ਦਾਨੀ ਐਸੇ ਹਨ ਕਿ ਆਪਣਾ ਜਿਸ ਵੇਲੇ ਚੱਲਣ ਲੱਗੇ ਨਾ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ, ਕਿਹਾ, ਧੰਨ ਗੁਰੂ ਰਾਮਦਾਸ ਮਹਾਰਾਜ, ਤੇਰੇ ਘਰ ਵਿੱਚ ਬੜੀਆਂ ਸੰਗਤਾਂ ਆਉਂਦੀਆਂ, ਕੋਈ ਕੜਾਹ ਪ੍ਰਸ਼ਾਦ, ਕੋਈ ਬਸਤਰ, ਕੋਈ ਮਾਇਆ ਲੈ ਕੇ, ਪਰ ਅੱਜ ਤੇਰੇ ਘਰ ਨੂੰ ਸਿਰ ਦੀ ਲੋੜ ਹੈ, ਮੈਂ ਸਿਰ ਦੀ ਭੇਟਾ ਲੈ ਕੇ ਆਉਣ ਲੱਗਾ ਹਾਂ। ਸੱਚੇ ਪਾਤਸ਼ਾਹ ਜੀ, ਜਿਊਣ ਦਾ ਮਨ ਨਹੀਂ ਹੈ, ਜਿਊਣ ਦੀ ਕੋਈ ਇੱਛਾ ਨਹੀਂ ਹੈ, ਪਰ ਓਨਾ ਚਿਰ ਮੈਂ ਮਰਨਾ ਨਹੀਂ ਜਿੰਨਾ ਚਿਰ ਸਿਰ ਤੇਰੇ ਚਰਨਾਂ 'ਚ ਨਾ ਭੇਟਾ ਕਰ ਦਿਆਂ। ਇਹ ਬਾਬਾ ਜੀ ਨੇ ਅਰਦਾਸ ਕੀਤੀ ਤੇ ਬਾਣੀ ਕਹਿੰਦੀ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਐਡਾ ਵੱਡਾ ਦਾਨ, ਆਪਣਾ ਤਨ ਹੀ ਗੁਰੂ ਨੂੰ ਸਮਰਪਿਤ ਕਰ ਦਿੱਤਾ। ਬਾਬਾ ਜੀ ਵਰਗਾ ਕੋਈ ਦਾਨੀ ਭਗਤ, ਕੋਈ ਸੂਰਮਾ, ਸਾਰੇ ਗੁਣ ਉਹਨਾਂ ਵਿੱਚ ਪੂਰੇ ਹਨ। ਤਾਂ ਉਸ ਵੇਲੇ ਮਾਂ ਦੀ, ਹਰ ਮਾਂ ਦੀ।